Guru Randhawa ਨੇ Sidhu Moosewala ਦੀ ਆਕੜ ਭੰਨਤੀ, ਉਹਦੇ ਫਾਦਰ ਨੂੰ ਠੋਕਵਾਂ ਜਵਾਬ ਦਿੱਤਾ। ਇਹੋ ਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ Guru Randhawa ਦੇ ਫੈਨਸ ਤੇ ਕੁਛ ਕਹਾ ਫੈਨ ਪੇਜਿਸ ਵੱਲੋਂ। ਸਿੱਧੂ ਦਾ Barota ਗਾਣਾ ਆਉਣਾ ਸੀ ਤੇ ਪੋਸਟਰ ਵੀ ਕਰੀਬ ਹਫ਼ਤਾ ਪਹਿਲਾਂ ਪੈ ਚੁੱਕਿਆ ਸੀ, ਜਿਹਦੇ ਚੱਲਦੇ ਸਿੱਧੂ ਦੇ ਫਾਦਰ ਇੱਕ ਇੰਟਰਵਿਊ 'ਚ ਬਿਆਨ ਦੇ ਦਿੰਦੇ ਆ ਕਿ ਜਿਹਨੂੰ ਕੋਈ ਵਹਿਮ ਆ, ਉਹ ਇਹਦੇ ਬਰਾਬਰ ਗਾਣਾ ਛੱਡ ਕੇ ਵੇਖ ਲਿਓ। ਹੁਣ ਜੇ ਇੱਥੇ ਇੱਕ ਮੈਚੁਰ ਬੰਦਾ ਹੁੰਦਾ, ਉਹਨੇ ਕਹਿਣਾ ਸੀ ਚਲੋ ਕੋਈ ਨਹੀਂ, ਕਿ ਬਾਈ ਆਪ ਦੁਨੀਆ ਤੇ ਹੈ ਨਹੀਂ, ਚਲੋ ਜੇ ਉਹਦੇ ਫਾਦਰ ਨੇ ਕੌਨਫੀਡੈਂਸ 'ਚ ਇਹ ਗੱਲ ਕਹਿ ਵੀ ਦਿੱਤੀ, ਫੇਰ ਕਿੱਡੀ ਕੁ ਗੱਲ ਆ। ਅਗਲੇ ਨੂੰ ਆਪਦੇ ਮੁੰਡੇ ਦੇ ਕੰਮ ਤੇ ਕੌਨਫੀਡੈਂਸ ਸੀਗਾ ਤਾਂ ਅਗਲੇ ਨੇ ਗੱਲ ਕਹਿਤੀ। ਹੁਣ ਇਸ ਚੀਜ਼ ਨੂੰ ਬੜੇ ਹੀ ਆਰਾਮ ਨਾਲ ਇਗਨੋਰ ਕੀਤਾ ਜਾ ਸਕਦਾ ਸੀ। ਜਿਵੇਂ ਬਾਕੀ ਸਾਰੀ ਇੰਡਸਟਰੀ ਸ਼ਾਂਤ ਬੈਠੀ ਆ, ਉਵੇਂ Guru Randhawa ਵੀ ਸ਼ਾਂਤ ਬੈਠ ਸਕਦਾ ਸੀ, ਪਰ ਉਹਨੇ ਕੀ ਕੀਤਾ? ਜਾਣ ਬੁੱਝ ਕੇ ਆਪਦੇ ਇੱਕ ਗਾਣੇ ਦਾ ਪੋਸਟਰ ਰਿਲੀਜ਼ ਕਰਤਾ। ਚਲੋ ਪੋਸਟਰ ਰਿਲੀਜ਼ ਕੀਤਾ, ਕੋਈ ਚੱਕਰ ਨਹੀਂ, ਪਰ ਇੱਕ ਪ੍ਰੋਵੋਕੇਟਿਵ ਕੈਪਸ਼ਨ ਪਾ ਕੇ ਚੈਲੰਜ ਕੀਤਾ Sidhu Moosewala ਨੂੰ, ਉਹਦੇ ਫਾਦਰ ਨੂੰ ਤੇ ਉਹਦੇ ਫੈਨਸ ਨੂੰ, ਜਿਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ। ਹੁਣ ਜਾਂ ਤਾਂ ਇਹਨੂੰ ਇਨਸਿਕਿਉਰਿਟੀ ਕਹਿ ਲਓ ਜਾਂ ਇਹਨੂੰ ਇੱਕ ਮਾਰਕੀਟਿੰਗ ਸਟ੍ਰੈਟਜੀ ਕਹਿ ਲਓ, ਕਿਉਂਕਿ ਪਤਾ Guru Randhawa ਨੂੰ ਵੀ ਸੀ ਕਿ ਇਹਦੇ ਨਾਲ ਸਿੱਧੂ ਦੇ ਫੈਨ ਜ਼ਰੂਰ ਹਰਟ ਹੋਣਗੇ ਤੇ ਮੈਨੂੰ ਗਾਲਾਂ ਵੀ ਕੱਢਣਗੇ ਤੇ ਪੁੱਠੇ ਸਿੱਧੇ ਕਮੈਂਟ ਵੀ ਕਰਨਗੇ, ਪਰ ਹਾਂ, ਉਹਦੇ ਨਾਲ ਉਹਦਾ ਗਾਣਾ ਪੰਜਾਬ 'ਚ ਜ਼ਰੂਰ ਲਾਈਮਲਾਈਟ 'ਚ ਆਜੂ, ਭਾਵੇਂ ਨੈਗੇਟਿਵ ਤਰੀਕੇ ਨਾਲ ਹੀ ਆਵੇ। ਤੇ ਇਹ ਰੈਲੇਵੈਂਸੀ ਲਈ ਵੀ ਕੀਤਾ ਹੋ ਸਕਦਾ ਕਿ ਜੋ Guru Randhawa ਅੱਜਕੱਲ ਪੰਜਾਬ 'ਚ ਇਰਰੈਲੇਵੈਂਟ ਚੱਲ ਰਿਹਾ, ਉਹ ਰੈਲੇਵੈਂਸੀ ਕਿਸੇ ਤਰੀਕੇ ਨਾਲ ਵਾਪਸ ਮਿਲੇ, ਚਾਹੇ ਉਹ ਕੰਟਰੋਵਰਸੀ ਦੇ ਥਰੂ ਹੀ ਕਿਉਂ ਨਾ ਹੋਵੇ। ਪਰ ਐਟ the and result ਤੁਹਾਡੇ ਸਾਹਮਣੇ ਆ। ਜਿਹੜੀ ਨੈਗੇਟਿਵਿਟੀ ਨੂੰ ਬਹੁਤ ਈਜ਼ੀਲੀ ਅਵੋਇਡ ਕੀਤਾ ਜਾ ਸਕਦਾ ਸੀ, ਉਹਨੂੰ ਜਾਣਬੁੱਝ ਕੇ ਹੁਣ ਇੱਕ ਕੰਟਰੋਵਰਸੀ ਬਣਾ ਦਿੱਤਾ ਗਿਆ। Guru Randhawa ਨੂੰ ਤਾਂ ਚਲੋ ਗਾਲ ਪੈ ਹੀ ਰਹੀ ਆ, ਪਰ ਤੰਗ ਤਾਂ Sidhu Moosewala ਦੇ ਫੈਨਸ ਵੀ ਹੋ ਰਹੇ ਆ। ਕਈ ਮਹੀਨਿਆਂ ਬਾਅਦ Sidhu Moosewala ਦਾ ਕੋਈ ਗਾਣਾ ਰਿਲੀਜ਼ ਹੁੰਦਾ ਤੇ ਫੈਨ ਡਿਜ਼ਰਵ ਕਰਦੇ ਆ ਕਿ ਉਸ ਚੀਜ਼ ਨੂੰ ਉਹ ਸ਼ਾਂਤੀ ਨਾਲ ਇੰਜੋਏ ਕਰਨ, ਪਰ ਫਿਰ ਇਹੋ ਜੀ ਕੰਟਰੋਵਰਸੀ ਕਰਕੇ ਉਹਨਾਂ ਦੀ ਮੂਮੈਂਟ ਵੀ ਖਰਾਬ ਹੋ ਜਾਂਦੀ ਆ। ਸੋ ਕਨਕਲੂਜਨ ਇਹੀ ਆ ਕਿ Guru Randhawa ਨੇ ਇਹੋ ਜੀ ਰੈਲੇਵੈਂਸੀ ਤੋਂ ਲੈਣਾ ਕੀ ਸੀ? ਥੋੜੇ ਬਹੁਤ ਵਿਊ ਮਿਲ ਗਏ ਤੇ ਕਾਫੀ ਸਾਰੀਆਂ ਗਾਲਾਂ ਮਿਲ ਗਈਆਂ, ਪਰ I feel like ਇਹਦੇ ਨਾਲ Guru Randhawa ਪੰਜਾਬ ਦੇ ਲੋਕਾਂ ਤੋਂ ਹੋਰ ਟੁੱਟਦਾ ਜਾ ਰਿਹਾ।